ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਜਿਹੜੀ ਹੈ ਸਾਹਮਣੇ ਆ ਰਹੀ ਹੈ, ਪੰਜਾਬ ਸਰਕਾਰ ਦੇ ਵੱਲੋਂ ਵੱਡਾ ਫੈਸਲਾ ਲਿੱਤਾ ਗਿਆ। ਇਸ ਦੇ ਨਾਲ ਹੀ ਜਿਹੜੇ CTP ਨੇ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਤਾਂ ਦੇਖਿਆ ਜਾ ਸਕਦਾ ਹੈ ਕਿ ਜਿਹੜੇ ਆਰਡਰ ਦਿੱਤੇ ਗਏ ਨੇ ਪੰਜਾਬ ਸਰਕਾਰ ਦੇ ਵੱਲੋਂ, ਉਸ ਦੀ ਇੱਕ ਤਸਵੀਰ ਵੀ ਜਿਹੜੀ ਹੈ, ਉਸ ਦੀ ਇੱਕ ਨੋਟੀਫਿਕੇਸ਼ਨ ਵੀ ਜਿਹੜੀ ਹੈ ਸਾਹਮਣੇ ਆਉਂਦੀ ਹੋਈ ਨਜ਼ਰ ਆ ਰਹੀ ਹੈ। ਤਾਂ ਕਿਹਾ ਜਾ ਸਕਦਾ ਹੈ ਕਿ ਵੱਡਾ ਫੈਸਲਾ ਲਿੱਤਾ ਗਿਆ, ਕਿਉਂਕਿ ਲਗਾਤਾਰ ਹੀ ਜਿਹੜੇ CM ਮਾਨ ਨੇ ਉਹਨਾਂ ਨੂੰ ਸ਼ਿਕਾਇਤਾਂ ਮਿਲ ਰਹੀਆਂ ਸੀ। ਤਾਂ ਸ਼ਿਕਾਇਤਾਂ ਮਿਲਣ ਦੇ ਚਲਦਿਆਂ ਹੀ ਇਹ ਵੱਡਾ ਫੈਸਲਾ ਜਿਹੜਾ ਪੰਜਾਬ ਸਰਕਾਰ ਦੇ ਵੱਲੋਂ ਲਿੱਤਾ ਗਿਆ। ਇਸ ਦੇ ਨਾਲ ਹੀ ਜਿਹੜੇ ਚੀਫ ਟਾਊਨ ਪਲੈਨਰ ਨੇ ਪੰਕਜ ਬਾਵਾ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਲਿਖਿਤ ਆਦੇਸ਼ ਜਿਹੜੇ ਨੇ ਜਾਰੀ ਹੋਏ ਨੇ। ਜਿਹੜੇ ਚੀਫ ਸੈਕਟਰੀ ਨੇ ਅਨੁਰਾਗ ਵਰਮਾ, ਉਹਨਾਂ ਦੇ ਵੱਲੋਂ ਇਹ ਲਿਖਿਤ ਆਦੇਸ਼ ਜਿਹੜੇ ਨੇ ਫਿਲਹਾਲ ਦੇ ਲਈ ਜਾਰੀ ਕਰ ਦਿੱਤੇ ਗਏ ਨੇ। ਇਸ ਦੇ ਨਾਲ ਹੀ ਚਾਰਜ ਸ਼ੀਟ ਕਰਨ ਦੇ ਆਦੇਸ਼ ਵੀ ਜਿਹੜੇ ਨੇ ਜਾਰੀ ਹੋਏ ਨੇ। ਕਰਪਸ਼ਨ ਦਾ ਵੱਡਾ ਮਾਮਲਾ ਜਿਹੜਾ ਸਾਹਮਣੇ ਆਉਂਦਾ ਹੈ, ਜਿਸ ਦੇ ਚਲਦਿਆਂ ਹੀ ਵੱਡੀ ਕਾਰਵਾਈ ਕੀਤੀ ਗਈ ਹੈ। ਤਾਂ ਕਾਰਨ ਜਿਹੜਾ ਸੂਤਰਾਂ ਦੇ ਹਵਾਲੇ ਤੋਂ ਕਾਰਨ ਸਾਹਮਣੇ ਆ ਰਿਹਾ, ਉਹ ਵੀ ਤੁਹਾਨੂੰ ਜ਼ਰੂਰ ਹੀ ਦੱਸ ਦਿੰਦੇ ਹਾਂ। ਪੰਜਾਬ ਦੇ ਵੱਡੇ ਕੋਲੋਨਾਈਜ਼ਰਾਂ ਦੇ ਨਾਲ ਲਿੰਕ ਜਿਹੜੇ ਨੇ, ਲਿੰਕ ਸਾਹਮਣੇ ਆ ਰਹੇ ਸੀ ਤੇ ਇਹ ਵੀ ਸ਼ੱਕ ਜਤਾਇਆ ਜਾ ਰਿਹਾ ਸੀ ਕਿ ਕਰਪਸ਼ਨ ਕੀਤੀ ਜਾ ਰਹੀ ਸੀ, ਜਿਸ ਦੇ ਚਲਦਿਆਂ ਹੀ ਵੱਡੀ ਕਾਰਵਾਈ ਹੋਈ ਹੈ ਤੇ ਕਰਪਸ਼ਨ ਦਾ ਸਿੱਧਾ ਅਸਰ ਜਿਹੜਾ ਪੰਜਾਬ ਦੇ ਰੈਵਨਿਊ ਦੇ ਉੱਪਰ ਪੈਂਦਾ ਹੋਇਆ ਨਜ਼ਰ ਆ ਰਿਹਾ ਸੀ। ਤਾਂ ਦੇਖਿਆ ਜਾ ਸਕਦਾ ਸੀ ਕਿ ਕੰਟਰੀ ਟਾਊਨ ਪਲੈਨਿੰਗ ਵਿਭਾਗ ਦੇ ਵੱਲੋਂ ਜਿਹੜੇ ਅਮਨ ਅਰੋੜਾ ਨੇ, ਉਹ ਮਹਿਕਮਾ ਜਿਹੜਾ ਹੈ ਅਮਨ ਅਰੋੜਾ ਤੋਂ ਲੈ ਲਿੱਤਾ ਗਿਆ ਸੀ। CM ਮਾਨ ਦੇ ਵੱਲੋਂ ਇਹ ਮਹਿਕਮਾ ਜਿਹੜਾ ਅਮਨ ਅਰੋੜਾ ਤੋਂ ਵਾਪਸ ਲਿੱਤਾ ਗਿਆ ਸੀ ਤੇ ਆਪਣੇ ਕੋਲ ਹੀ ਰੱਖਿਆ ਗਿਆ ਸੀ, ਕਿਉਂਕਿ ਲਗਾਤਾਰ ਹੀ ਸ਼ਿਕਾਇਤਾਂ ਦਾ ਸਿਲਸਿਲਾ ਜਿਹੜਾ ਹੈ ਜਾਰੀ ਦੇਖਿਆ ਜਾ ਸਕਦਾ ਸੀ। ਤੇ ਹੁਣ ਇਸ ਆਧਾਰ ਤੇ ਵੱਡੀ ਕਾਰਵਾਈ ਜਿਹੜੀ ਹੈ ਪੰਜਾਬ ਸਰਕਾਰ ਦੇ ਵੱਲੋਂ ਕੀਤੀ ਗਈ ਹੈ। ਜਿਹੜੇ ਚੀਫ ਸੈਕਟਰੀ ਨੇ ਉਹਨਾਂ ਦੇ ਵੱਲੋਂ ਆਦੇਸ਼ ਜਿਹੜੇ ਨੇ ਜਾਰੀ ਕਰ ਦਿੱਤੇ ਗਏ ਨੇ। ਇਸ ਦੇ ਨਾਲ ਹੀ ਜਿਹੜੇ ਪੰਕਜ ਬਾਵਾ ਨੇ, ਚੀਫ ਟਾਊਨ ਪਲੈਨਰ ਨੇ ਪੰਕਜ ਬਾਵਾ, ਉਹਨਾਂ ਨੂੰ ਫਿਲਹਾਲ ਦੇ ਲਈ ਸਸਪੈਂਡ ਕਰ ਦਿੱਤਾ ਗਿਆ। ਤਾਂ ਕਾਰਨਾਂ ਦਾ ਵੇਰਵਾ ਜਿਹੜਾ ਹੈ ਫਿਲਹਾਲ ਦੇ ਲਈ ਨਹੀਂ ਦਿੱਤਾ ਗਿਆ। ਤਾਂ ਕਾਰਨ ਜਿਹੜੇ ਸਪਸ਼ਟ ਕਾਰਨ ਨੇ ਫਿਲਹਾਲ ਦੇ ਲਈ ਸਾਹਮਣੇ ਨਹੀਂ ਆਏ। ਤਾਂ ਦੇਖਿਆ ਜਾ ਸਕਦਾ ਹੈ ਕਿ ਵੱਡੀ ਕਾਰਵਾਈ ਜਿਹੜੀ ਹੈ ਪੰਜਾਬ ਸਰਕਾਰ ਦੇ ਵੱਲੋਂ ਇਸ ਵੇਲੇ ਕੀਤੀ ਗਈ ਹੈ ਤੇ ਜਿਹੜੇ ਪੰਕਜ ਬਾਵਾ ਨੇ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਇੱਕ CTP ਹੁੰਦਾ ਹੈ, ਚੀਫ ਟਾਊਨ ਪਲੈਨਰ ਹੁੰਦਾ ਹੈ, ਉਸ ਦੇ ਕੋਲ ਜਿਹੜੀਆਂ ਪਾਵਰਾਂ ਹੁੰਦੀਆਂ ਨੇ ਕੈਬਨਿਟ ਮੰਤਰੀ ਦੇ ਨਾਲ ਦੀਆਂ ਹੀ ਪਾਵਰਾਂ ਹੁੰਦੀਆਂ ਨੇ। ਤਾਂ ਹੁਣ ਜਿਹੜੇ CTP ਨੇ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਤਾਂ ਦੇਖਿਆ ਜਾ ਸਕਦਾ ਕਿ CM ਮਾਨ ਦੇ ਵੱਲੋਂ ਜ਼ੀਰੋ ਟੋਲਰੈਂਸ ਪਾਲਿਸੀ ਜਿਹੜੀ ਹੈ ਲੰਮੇ ਸਮੇਂ ਤੋਂ ਚਲਾਈ ਜਾ ਰਹੀ ਹੈ। ਸ਼ੱਕ ਦੇ ਆਧਾਰ ਦੇ ਉੱਪਰ ਸ਼ੱਕ ਜਤਾਇਆ ਜਾ ਰਿਹਾ ਸੀ ਕਿ ਕਰਪਸ਼ਨ ਜਿਹੜੀ ਹੈ ਵਿਭਾਗ ਦੇ ਵਿੱਚ ਹੋ ਰਹੀ ਸੀ, ਜਿਸ ਦੇ ਚਲਦਿਆਂ ਵੱਡੀ ਕਾਰਵਾਈ ਕੀਤੀ ਗਈ। ਇਸ ਦੇ ਨਾਲ ਹੀ ਜਿਹੜੇ CTP ਨੇ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਤਾਂ ਦੇਖਣਾ ਇਹ ਹੋਏਗਾ ਕਿ ਸਪਸ਼ਟ ਜਿਹੜੇ ਦੋਸ਼ ਲੱਗੇ ਨੇ ਤਾਂ ਕੀ ਕੁਝ ਸਪਸ਼ਟ ਦੋਸ਼ ਨੇ। ਤਾਂ ਦੇਖਿਆ ਜਾ ਸਕਦਾ ਸੀ ਕਿ ਗੈਰ ਕਾਨੂੰਨੀ ਢੰਗ ਦੇ ਨਾਲ ਜਿਹੜੇ ਕੋਲੋਨਾਈਜ਼ਰਾਂ ਦੇ ਵੱਲੋਂ ਕਲੋਨੀਆਂ ਕੱਢੀਆਂ ਜਾ ਰਹੀਆਂ ਸੀ, ਉਹਨਾਂ ਦੇ ਰਿਲੇਸ਼ਨ ਵਿੱਚ ਸੀ, ਉਹਨਾਂ ਦੇ ਸੰਪਰਕ ਦੇ ਵਿੱਚ ਸੀ। ਤਾਂ ਜਿਹੜੇ CM ਮਾਨ ਨੇ ਉਹਨਾਂ ਦੇ ਵੱਲੋਂ ਵੀ ਲੰਮੇ ਸਮੇਂ ਪਹਿਲਾਂ ਕਹਿ ਦਿੱਤਾ ਗਿਆ ਸੀ ਕਿ ਜਿਸ ਦੇ ਵੱਲੋਂ ਵੀ ਰੂਲਸ ਵਾਇਲੇਟ ਕੀਤੇ ਜਾਣਗੇ ਤਾਂ ਉਸ ਦੇ ਉੱਪਰ ਬਣਦੀ ਕਾਰਵਾਈ ਜਿਹੜੀ ਹੈ ਜ਼ਰੂਰ ਹੀ ਕੀਤੀ ਜਾਏਗੀ। ਸਪਸ਼ਟ ਕਾਰਨ ਜਿਹੜੇ ਨੇ ਫਿਲਹਾਲ ਦੇ ਲਈ ਸਾਹਮਣੇ ਨਹੀਂ ਆਏ, ਪਰ ਦੇਖਿਆ ਜਾ ਸਕਦਾ ਸੀ ਕਿ ਪਿਛਲੀ ਸਰਕਾਰਾਂ ਦੇ ਦੌਰਾਨ ਪੁੱਡਾ ਵਿੱਚ ਵੱਡੇ ਕੋਲੋਨਾਈਜ਼ਰਾਂ ਦੇ ਨੇੜੇ ਰਹਿਣ ਦੇ ਕਾਰਨ ਜਿਹੜੇ ਵੱਡੀ ਕਾਰਵਾਈ ਕੀਤੀ ਗਈ ਹੈ। ਗੈਰ ਕਾਨੂੰਨੀ ਢੰਗ ਨਾਲ ਜਿਹੜੇ ਕੁਝ ਪੁੱਡਾ ਦੇ ਵਿੱਚ ਕੁਝ ਕੋਲੋਨਾਈਜ਼ਰ ਜਿਨ੍ਹਾਂ ਦੇ ਵੱਲੋਂ ਸਹੀ ਢੰਗ ਦੇ ਨਾਲ ਤੇ ਗਲਤ ਢੰਗ ਦੇ ਨਾਲ ਕੰਮ ਕੀਤਾ ਜਾਂਦਾ ਸੀ ਤੇ ਗੈਰ ਕਾਨੂੰਨੀ ਕਲੋਨੀਆਂ ਜਿਹੜੀਆਂ ਨੇ ਕੱਟੀਆਂ ਜਾਂਦੀਆਂ ਸੀ, ਤਾਂ ਜਿਸ ਦੇ ਚਲਦਿਆਂ ਹੀ ਵੱਡੀ ਕਾਰਵਾਈ ਕੀਤੀ ਗਈ ਹੈ। ਤਾਂ ਕੁੱਲ ਮਿਲਾ ਕੇ ਜਿਹੜੇ ਪੰਜਾਬ ਸਰਕਾਰ ਹੈ, ਪੰਜਾਬ ਸਰਕਾਰ ਨੇ ਵੱਡੀ ਕਾਰਵਾਈ ਕੀਤੀ ਹੈ। ਇਸ ਦੇ ਨਾਲ ਹੀ ਚੀਫ ਟਾਊਨ ਪਲੈਨਰ ਪੰਕਜ ਬਾਵਾ ਜਿਹੜੇ ਨੇ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਇਸ ਵੇਲੇ।